ਇੱਕ ਭਗਵਾਨ ਗਿਰ ਸੰਨਿਆਸੀ ਸਾਧੂ ਨੇ ਦੇਸਾਂ ਪ੍ਰਦੇਸ਼ਾਂ ਵਿੱਚ ਫਿਰ ਕੇ ਜਦ ਗੁਰੂ ਹਰਿਰਾਏ ਸਾਹਿਬ ਜੀ ਦੇ ਘਰ ਦੀ ਮਹਿਮਾ ਸੁਣੀ ਕਿ ਗੁਰੂ ਜੀ ਈਸ਼ਵਰ ਅਵਤਾਰ ਹਨ, ਤਾਂ ਉਹ ਬੜੀ ਸ਼ਰਧਾ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਮਨ ਵਿੱਚ ਇਹ ਧਾਰਨਾ ਧਾਰ ਕੇ ਆਇਆ ਕਿ ਜੇਕਰ ਗੁਰੂ ਜੀ ਈਸ਼ਵਰ ਅਵਤਾਰ ਹੋਣਗੇ ਤਾਂ ਮੈਨੂੰ ਚਤੁਰਭੁਜ ਰੂਪ ਵਿੱਚ ਦਰਸ਼ਨ ਦੇਣਗੇ। ਇਹ ਸੰਕਲਪ ਕਰਕੇ ਮਹਾਤਮਾ ਭਗਵਾਨ ਗਿਰ ਜਦ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ ਤਾਂ ਬਹੁਤ ਸੰਗਤ ਬੈਠੀ ਹੋਈ ਸੀ ਅਤੇ ਸ਼ਬਦ ਕੀਰਤਨ ਹੋ ਰਿਹਾ ਸੀ। ਸੰਗਤ ਤੋਂ ਅੱਗੇ ਲੰਘ ਕੇ ਜਦ ਭਗਵਾਨ ਗੁਰੂ ਜੀ ਦੇ ਸਿੰਘਾਸਣ ਪਾਸ ਗਿਆ ਤਾਂ ਉਸ ਨੂੰ ਚਤੁਰਭੁਜ ਸਿਆਮ ਮੂਰਤੀ ਚੱਕਰ ਗਦਾ ਪਦਮਧਾਰੀ ਸਰੂਪ ਦਾ ਦਰਸ਼ਨ ਹੋਇਆ। ਦਰਸ਼ਨ ਕਰਕੇ ਹੀ ਸੰਨਿਆਸੀ ਮਹਾਤਮਾ ਭਗਵਾਨ ਗਿਰ ਕੁਝ ਚਿਰ ਵਾਸਤੇ ਪੱਥਰ ਮੂਰਤੀ ਵਾਂਗ ਹੋ ਗਿਆ। ਸਰੀਰ ਦੀ ਕੋਈ ਸੁੱਧ ਨਾ ਰਹੀ, ਅੱਖਾਂ ਵਿੱਚੋਂ ਪ੍ਰੇਮ ਅਤੇ ਸ਼ਰਧਾ ਦੇ ਅੱਥਰੂ ਵਗਣ ਲੱਗ ਪਏ। ਉਪਰੰਤ ਜਦ ਸੁਰਤ ਆਈ ਤਾਂ ਗੁਰੂ ਜੀ ਨੇ ਆਪਣਾ ਸਰੂਪ ਬਦਲ ਕੇ ਭਗਵਾਨ ਗਿਰ ਨੂੰ ਸੁਖ ਆਨੰਦ ਪੁੱਛੀ। ਭਗਵਾਨ ਗਿਰ ਇਹ ਕੌਤਕ ਵੇਖ ਕੇ ਗਦਗਦ ਹੋ ਗਿਆ। ਉਸਨੇ ਬੇਨਤੀ ਕੀਤੀ, ਮਹਾਰਾਜ ਜੀ, ਮੈਨੂੰ ਆਪਣਾ ਸਿੱਖ ਬਣਾ ਕੇ ਉਪਦੇਸ਼ ਦਿਓ। ਗੁਰੂ ਜੀ ਨੇ ਕਿਹਾ, ਸੰਤ ਜੀ, ਸ਼੍ਰੀ ਰਾਮਚੰਦਰ ਜੀ ਦੇ ਅਸਥਾਨ ਤੇ ਬੇਦੀ ਵੰਸ਼ ਬਾਬਾ ਮਿਹਰ ਚੰਦ ਜੀ ਹਨ, ਤੁਸੀਂ ਉਹਨਾਂ ਪਾਸੋਂ ਜਾ ਕੇ ਉਪਦੇਸ਼ ਧਾਰਨ ਕਰ ਲਵੋ। ਇਹ ਘਰ ਤੇ ਉਹ ਘਰ ਇੱਕੋ ਹੀ ਹਨ। ਸੰਤ ਭਗਵਾਨ ਗਿਰ ਗੁਰੂ ਜੀ ਦੀ ਆਗਿਆ ਮੰਨ ਕੇ ਬਾਬਾ ਮਿਹਰ ਚੰਦ ਜੀ ਪਾਸ ਚਲਾ ਗਿਆ। ਬਾਬਾ ਮਿਹਰ ਚੰਦ ਜੀ ਨੇ ਭਗਵਾਨ ਗਿਰ ਨੂੰ ਉਦਾਸੀ ਭੇਖ ਦੇ ਕੇ ਔਰ ਸਤਨਾਮ ਦਾ ਉਪਦੇਸ਼ ਦੇ ਕੇ ਭਗਤ ਭਗਵਾਨ ਨਾਮ ਰੱਖ ਕੇ ਆਗਿਆ ਕੀਤੀ, ਜਾਓ ਪ੍ਰਚਾਰ ਕਰੋ। ਆਗਿਆ ਲੈ ਕੇ ਭਗਤ ਭਗਵਾਨ ਉਦਾਸੀ ਭੇਖ ਵਿੱਚ ਪ੍ਰਚਾਰ ਕਰਨ ਲੱਗਾ, ਪਰ ਉਪਦੇਸ਼ ਨੂੰ ਕਿਸੇ ਨੇ ਵੀ ਧਾਰਨ ਨਾ ਕੀਤਾ। ਉਸਨੇ ਫਿਰ ਬਾਬਾ ਮਿਹਰ ਚੰਦ ਜੀ ਪਾਸ ਆਣ ਕੇ ਕਿਹਾ, ਮਹਾਰਾਜ ਜੀ, ਸਾਡਾ ਦਿੱਤਾ ਹੋਇਆ ਨਾਮ ਕੋਈ ਧਾਰਨ ਨਹੀਂ ਕਰਦਾ। ਲੋਕ ਸਤਿਗੁਰੂ ਜੀ ਦੀ ਮਹਿਮਾ ਨੂੰ ਜਾਣਦੇ ਹਨ ਅਤੇ ਗੁਰਬਾਣੀ ਉੱਤੇ ਨਿਸ਼ਚਾ ਰੱਖਦੇ ਹਨ। ਤਦ ਬਾਬਾ ਮਿਹਰ ਚੰਦ ਜੀ ਨੇ ਕਿਹਾ, ਤੂੰ ਫਿਰ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਪਾਸ ਹੀ ਚਲਿਆ ਜਾ, ਉਹ ਤੇਰੀ ਆਸ ਪੂਰੀ ਕਰਨਗੇ। ਜਦ ਉਹਨਾਂ ਦਾ ਹੁਕਮ ਲੈ ਕੇ ਕੰਮ ਕਰੇਗਾ ਤਾਂ ਲੋਕ ਤੇਰਾ ਉਪਦੇਸ਼ ਮੰਨਣਗੇ। ਇਹ ਬਚਨ ਸੁਣ ਕੇ ਭਗਵਾਨ ਗਿਰ ਨੂੰ ਬਹੁਤ ਅਫਸੋਸ ਹੋਇਆ ਕਿ ਉਸ ਨੇ ਗੁਰੂ ਜੀ ਦੀ ਮਹਿਮਾ ਨੂੰ ਵੇਖ ਕੇ ਵੀ ਉਸ ਨੂੰ ਸੰਭਾਲਿਆ ਨਹੀਂ। ਉਪਰੰਤ ਉਸ ਦੀ ਅਜਿਹੀ ਅਵਸਥਾ ਹੋ ਗਈ ਕਿ ਕਦੀ ਰੋਣ ਲੱਗ ਪਵੇ ਤੇ ਕਦੀ ਹੱਸਣ ਲੱਗ ਜਾਏ। ਇਸ ਹਾਲਾਤ ਵਿੱਚ ਗੁਰੂ ਜੀ ਦੇ ਪਾਸ ਪਹੁੰਚ ਗਿਆ। ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਕਿਹਾ, ਹੁਣ ਤੂੰ ਦਰਗਾਹ ਵਿੱਚ ਪ੍ਰਵਾਨ ਹੋ ਗਿਆ ਹੈ ਅਤੇ ਉਸ ਦਾ ਪੂਰਨ ਪ੍ਰੇਮ ਵੇਖ ਕੇ ਉਸ ਦੇ ਹਿਰਦੇ ਵਿੱਚ ਹਰੀ ਨਾਮ ਦਾ ਪ੍ਰਕਾਸ਼ ਕਰਾ ਦਿੱਤਾ। ਸਤਿਗੁਰੂ ਜੀ ਨੇ ਕਿਹਾ, ਹੁਣ ਪੂਰਬ ਦੇਸ਼ ਚਲੇ ਜਾਓ ਅਤੇ ਸਾਡਾ ਦਿੱਤਾ ਹੋਇਆ ਸਤਨਾਮ ਦਾ ਉਪਦੇਸ਼ ਦੇਣਾ। ਇਸ ਨੂੰ ਸੁਣ ਕਰਕੇ ਸਾਰੇ ਧਾਰਨ ਕਰ ਲੈਣਗੇ। ਗੁਰੂ ਜੀ ਦੀ ਇਸ ਤਰ੍ਹਾਂ ਦੀ ਆਗਿਆ ਲੈ ਕੇ ਭਗਤ ਭਗਵਾਨ ਨੇ ਪੂਰਬ ਦੇਸ਼ ਦੇ ਵਾਸੀਆਂ ਨੂੰ ਜਾ ਕੇ ਉਪਦੇਸ਼ ਦਿੱਤਾ। ਉਸ ਦੇ ਸੱਚੇ ਸੁੱਚੇ ਹਿਰਦੇ ਦਾ ਉਪਦੇਸ਼ ਸੁਣ ਕੇ ਹਰ ਕੋਈ ਉਸ ਦੇ ਚਰਨਾਂ ਤੇ ਨਮਸਕਾਰ ਕਰੇ। ਇਸ ਤਰ੍ਹਾਂ ਭਗਤ ਭਗਵਾਨ ਨੇ ਨਾਮਦਾਨ ਦੇ ਕੇ ਹਜ਼ਾਰਾਂ ਪ੍ਰਾਣੀਆਂ ਦੀ ਕਲਿਆਣ ਕੀਤੀ।